ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ ਜੀ। ਤੇ ਦੋਸਤੋ, ਅੱਜ ਚੱਲੇ ਆਪਾਂ ਸ੍ਰੀ ਸੁਲਤਾਨਪੁਰ ਸਾਹਿਬ, ਗੁਰੂ ਨਾਨਕ ਦੇ ਦਵਾਰ, ਜਿੱਥੇ ਅੱਜ ਨਗਰ ਕੀਰਤਨ ਕੱਢਿਆ ਜਾਣਾ ਹੈ। ਤੁਹਾਨੂੰ ਨਗਰ ਕੀਰਤਨ ਦੇ ਕਰਾਉਣੇ ਆ ਦਰਸ਼ਨ ਤੇ ਬਣੇ ਰਹੋ ਆਪਣੇ ਨਾਲ ਦੋਸਤੋ। ਬਹੁਤ ਸੋਹਣਾ ਵਲੌਗ ਬਣਾਉਣ ਲੱਗੇ ਆਪਾਂ ਤੁਹਾਡੇ ਲਈ ਤੇ ਬਣੇ ਰਹੋ ਮਿੱਤਰੋ ਆਪਣੇ ਨਾਲ ਜੀ ਸਾਰੇ। ਜੋ ਸਤਨਾਮ ਸ੍ਰੀ ਵਾਹਿਗੁਰੂ ਜੀ। ਗੱਡੀਆਂ ਪਿੱਛੇ ਲੱਗ ਗਈਆਂ ਕਿਉਂਕਿ ਅੱਗੇ ਭੀੜ ਬਹੁਤ ਹੋਊਗੀ। ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਨਗਰ ਕੀਰਤਨ ਸਾਹਿਬ ਦੇ ਦਰਸ਼ਨ ਕਰਾਉਣੇ ਜਾ ਕੇ ਦੋਸਤੋ। ਸੁਲਤਾਨਪੁਰ ਲੋਧੀ ਸਾਹਿਬ ਵਿਖੇ ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ ਤੇ ਆਪਾਂ ਐਂਟਰੀ ਕਰਨ ਲੱਗੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ, ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਗੁਰੂ ਸਾਹਿਬ ਗੁਰਦੁਆਰਾ ਸਾਹਿਬ। ਚਲੋ ਜੀ, ਚੱਲਦੇ ਹਾਂ ਆਪਾਂ ਅੰਦਰ। ਵਾਹਿਗੁਰੂ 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 ਜੀ।
ਕਰਨ ਕਿਰਪਾ ਗੋਬਿੰਦ ਪ੍ਰਭ ਪ੍ਰੀਤਮਾ, ਦੀਨਾ ਨਾਥ ਸੁਣੋ ਅਰਦਾਸ। ਲੰਘੈ ਲਿਓ ਨਾਨਕ ਨਾਨਕ ਕੇ ਸੁਆਮੀ, ਜਿਉ ਪਿੰਡ ਸਭ ਤੁਮਰੀ ਰਾਸ। ਪੌੜੀ ਮਹੱਲਾ ਪੰਜਵਾਂ। ਹਰ ਪੇਖਣ ਕਉ ਸਿਮਰਤ ਮਨ ਮੇਰਾ, ਆਸ ਪਿਆਸੀ ਚਿਤੋ ਦਿਨ ਰੈਣੀ। ਹੈ ਕੋਈ ਸੰਤ ਮਿਲਾਵੈ ਤੇਰਾ। ਰਹਾਉ। ਸੇਵਾ ਕਰੋ ਦਾਸ ਦਾਸਨ ਕੀ, ਅਨੰਦ ਭਾਵ ਤੇ ਕਰੋ ਜੀਉ।
ਵਾਹਿਗੁਰੂ ਦੇ ਘਰ ਰੌਣਕ ਮੇਲਾ ਪੂਰਾ ਲੱਗਿਆ ਹੋਇਆ। ਧੰਨ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਕੱਲ੍ਹ ਨੂੰ, ਸਾਰੀਆਂ ਸੰਗਤਾਂ ਦਰਸ਼ਨ ਕਰਨ ਪਹੁੰਚੀਆਂ, ਆਪਾਂ ਵੀ ਪਹੁੰਚੇ ਹਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਵਾਹਿਗੁਰੂ ਸਭ ਦੇ ਹਾਜ਼ਰੀ ਪ੍ਰਵਾਨ ਕਰਨ ਵਾਹਿਗੁਰੂ ਜੀ। ਪਹਿਲਾਂ ਆਪਾਂ ਪੰਜ ਇਸ਼ਨਾਨਾ ਕਰਦੇ ਹਾਂ ਜੀ, ਪਹੁੰਚ ਚੁੱਕੇ ਸਰੋਵਰ ਸਾਹਿਬ ਦੇ ਕੋਲ, ਫਿਰ ਆਪਾਂ ਚੱਲਦੇ ਹਾਂ ਅੰਦਰ ਦਰਸ਼ਨ ਮੇਲੇ ਲਈ। ਦੋਸਤੋ, ਮਿਲਦੇ ਹਾਂ ਪੰਜ ਇਸ਼ਨਾਨਾ ਕਰਨ ਤੋਂ ਉਪਰੰਤ। ਵਾਹਿਗੁਰੂ ਜੀ, ਧੰਨ ਗੁਰੂ ਨਾਨਕ ਦੇਵ, ਧੰਨ ਗੁਰੂ ਨਾਨਕ ਦੇਵ।
ਤੇ ਆਇਆ ਰਹਾਉ। ਏਕ ਮਹਿਲ ਤੂੰ ਏਕ ਪਾਰੋ, ਏਕ ਮਹਿਲ ਦੀਵਾਨੋ, ਏਕ ਮਹਿਲ ਤੂੰ ਆਪੇ ਆਪੇ, ਏਕ ਮਹਿਲ ਦੀਵਾਨੋ। ਏਕ ਮਹਿਲ ਤੂੰ ਪੰਡਤ ਭਗਤਾ, ਏਕ ਮਹਿਲ ਕਲ ਹੋਤਾ, ਏਕ ਮਹਿਲ ਤੂੰ ਸਭ ਕਿਛ ਰਾਜ, ਏਕ ਮਹਿਲ ਕਛੂ ਨਾ ਲੇਤਾ। ਕਾਟ ਤੇ ਪੁੱਤਰੀ ਕਹਾ ਕਰੇ ਬੱਕਰੀ, ਖਿਲਾਵਨ ਹਾਰੋ ਜਾਣੈ। ਜੈਸਾ ਭੇਖ ਕਰਾਵੈ ਬਾਜੀਗਰ, ਉਹ ਤੈਸੋ ਹੀ ਸਾਜ ਆਨੈ। ਅਣਖ ਕੋਠਰੀ ਬਹੁਤ ਪਲ ਕਰਿਆ, ਆਪ ਮਾਰ ਤੁਮਾਰਾ। ਜੈਸੇ ਮਹਿਲ ਰਾਖੇ ਤੈਸੇ ਰਹਿਣਾ, ਕਿਆ ਇਹ ਕਰੇ ਵਿਚਾਰਾ। ਜਿਨ ਕਿਛ ਕੀਆ ਸੋਈ ਜਾਣੈ, ਜਿਨ ਤੇ ਸਭ ਸਾਜੀ। ਹਉ ਆਨ ਕੇ ਪਰੰਪਰ ਸਾਮੀ, ਕੀਮਤ ਆਪਣੇ ਕਾਜੀ। ਗੌੜੀ ਮਹੱਲਾ ਪੰਜਵਾਂ। ਛੋੜ ਸ਼ੂਦਰੇ ਵਿਖਿਆ ਕੇ ਰਸੂਆ, ਉਜਰੇ ਉਹਨੇ ਪਾਵ ਗਾਵ, ਆਇਓ ਸੁਆ ਰਹਾਉ। ਜੋ ਜਾਣੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਪ੍ਰਸਾਦੀ ਜਾਤ ਅਤੇ ਸ਼ਬਦ ਬ੍ਰਤ ਰਖਾਇਆ ਜੀਉ, ਪੂਰਨ ਸਭਨੀ ਜਾਈ ਜੀਉ, ਕੰਪੇ ਕਮ ਪ੍ਰੀਤਮ ਕੌਣ ਸੁ ਜੀਉ, ਸੰਤਾਂ ਨਾਲ ਸੇਵਾ ਚਰਣੀ ਜੀਉ, ਜੀਉ ਤਾਈ ਮੰਗਲ ਜਾਈ ਜੀਉ। ਇਸ ਨਿਰਮਲ ਲਾਗੋ ਪਾਈ ਜੀਉ, ਪੋਥੀ ਪੰਡਤ ਵੇਦ ਕੋ ਜਨਤਾ ਜੀਉ, ਬੈਰਾਗੀ ਤੀਰਥ ਨਾਵੰਤਾ ਜੀਉ, ਗੀਤ ਨਾਦ ਕੀਰਤਨ ਗਾਵੰਤਾ ਜੀਉ। ਆਦਿ ਨਾਮ ਧਿਆਈ ਜੀਉ, ਭਏ ਕਿਰਪਾਲ ਸੁਆਮੀ ਮੇਰੇ ਜੀਉ, ਪਤਿ ਪਿਤਾ ਪਾਇਆ ਸੁਖ ਮੰਤਾ ਜੀਉ, ਜਿਨ ਪ੍ਰਤਿਆ ਸੁਖ ਪਾਵੰਤਾ ਜੀਉ, ਜਿਨ ਸਾਧੂ ਸੰਗਤ ਤੇ ਸਰਸ ਕਰਨੀ ਜੀਉ, ਜਨ ਨਾਨਕ ਸਹਿ ਸਮਾਈ ਜੀਉ। ਗਉੜੀ ਮਹਲਾ ਪੰਜਵਾਂ ਮਾਝ। ਆਓ ਹਮਾਰੇ ਰਾਮ ਪਿਆਰੇ ਜੀਉ, ਰਹਿਣ ਦਿਨ ਸਾਥ ਸਾਥ ਕਾਰੇ ਜੀਉ, ਸੰਦੇਹ ਸਹਿ ਸਭੈ ਜਨਾਰੇ ਜੀਉ, ਤੁਧ ਬਿਨ ਕਿਤ ਬਿਨ ਤਰੀਐ ਜੀਉ, ਸਾਥ ਮਾਰੇ ਮੈਂ ਕਰੇ ਆਨੰਦਾ, ਵਣ ਤਿਨ ਵਾਣ ਦੇਣ ਤੇਰੇ ਭਵਨ ਸੋ ਪਰਮਾਨੰਦਾ, ਸੇਸ ਵਾਲੀ ਮਨ ਵਸੰਦਾ, ਭੇਦ ਸੇ ਸੋ ਲਈਐ ਜੀਉ। ਚਰਨ ਪਖਾਰ ਕਰੀ ਲੈ ਸੇਵਾ ਜੀਉ, ਪੂਜਾ ਅਰਚਾ ਬੰਦਨ ਦੇਵਾ ਜੀਉ, ਦਾਸਨ ਦਾ ਨਾਮ ਜਪ ਲੇਵਾ ਜੀਉ, ਬਿਨੁ ਠਾਕੁਰ ਪੈ ਕਹੀਐ ਜੀਉ, ਤੁਨੀ ਬ੍ਰਹਮੰਤਰ ਹਰਿਆ ਜੀਉ, ਦਰਸ਼ਨ ਪੈ ਸਭ ਦੁਖ ਪਰ ਹਰਿਆ ਜੀਉ, ਹਰਿ ਨਾਮ ਜਪੇ ਜਪ ਤਰਿਆ ਜੀਉ, ਜਨ ਨਾਨਕ ਸੁਖ ਸਰੀਐ ਜੀਉ। ਗਉੜੀ ਮਾਝ ਮਹਲਾ ਪੰਜਵਾਂ। ਸੁਣ ਸੁਣ ਸਾਜਨ ਮਨ ਮਿਤ ਪਿਆਰੇ ਜੀਉ, ਮਨ ਤਨ ਤੇਰਾ ਜੀਉ ਫੇਰ ਵਾਰੇ ਜੀਉ। ਸਰਨਾਈ ਪ੍ਰਭ ਪ੍ਰਾਣ ਧਾਰੇ ਜੀਉ, ਸਤਿ ਸਰਨਾਈ ਜੀਉ, ਤਿਸ ਮਿਲੇ ਪ੍ਰਭ ਜੀਵੇ ਭਾਈ ਜੀਉ, ਗੁਰ ਪ੍ਰਸਾਦੀ ਸਵਾਰਸ ਪਾਈ ਜੀਉ, ਸਭ ਕੇ ਪ੍ਰਭ ਕਾ ਪ੍ਰਭ ਕੀਆ ਜਾਈ ਜੀਉ। ਪ੍ਰਭ ਕੋ ਸਤ ਬਲ ਜਾਈ ਜੀਉ, ਤੂੰ ਸੱਚਾ ਸਾਹੁ ਭਗਤ ਵਣਜਾਰਾ ਜੀਉ, ਹਰ ਤਨਾ ਸਾਚਾ ਪਾਰਾ ਜੀਉ, ਨਾਮ ਸਤ ਬਲਿਹਾਰਾ ਜੀਉ। ਰਾਗ ਗਉੜੀ ਮਾਝ ਮਹਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਭਗਵਾਨ।
ਵਾਹਿਗੁਰੂ। ਗੁਰਦੁਆਰਾ ਬੇਰ ਸਾਹਿਬ ਦੇ ਬੇਰੀ ਦਰਸ਼ਨ ਕਰ ਲਓ ਜੀ ਸੰਗਤ ਜੀ, ਬੇਰੀ ਦੇ ਦਾ ਬੇਰ ਸਾਹਿਬ ਦੇ ਦਰਸ਼ਨ ਕਰੋ। ਹਾਂ, ਚਲਾ ਗਿਆ ਮੈਂ ਅੰਦਰ।
ਰਹੇ ਮਾਇਆ ਮੈਂ ਆਉ ਕੈਸੇ ਗੁਣ ਗਾਵੇ ਰਾਮ। ਮਾਇਆ ਮੋਹ ਦਾਸ ਵੇਦ ਗਿਆਨ ਵੇਦ ਕੀਨਾ। ਜਨ ਸੁਪਨ ਗਿਆਨ ਬਸੇ ਨਾਨਕ ਨਾਨਕ
ਜਲ ਦੀ ਸੇਵਾ ਕਰ ਰਹੇ ਸੰਗਤਾਂ, ਜਲ ਛਕਦੀ ਆਪਾਂ ਇੱਥੋਂ। ਗੁਰੂ ਕਾ ਲੰਗਰ ਸਾਹਿਬ ਦੋਸਤੋ ਅਤੁੱਟ ਵਰਤ ਰਿਹਾ। ਆਪਾਂ ਛਕ ਲਈ ਜਲੇਬ ਸੀ, ਮਟਰ ਪਨੀਰ ਦੀ ਸਬਜ਼ੀ ਤੇ ਵਾਹਿਗੁਰੂ ਦਾਲ ਫੁਲਕਾ, ਰੁਮਾਲੀ ਫੁਲਕਾ। ਬਾਬੇ ਨਾਨਕ ਦਾ ਤੇਰਾਂ ਤੇਰਾਂ ਵਾਲਾ ਲੰਗਰ ਹਰ ਥਾਂ ਚੱਲਦਾ, ਤੁਹਾਨੂੰ ਪਤਾ ਹੀ ਆ। ਤੇ ਕਿਆ ਬਾਤਾਂ ਸੀਗੀਆਂ ਜੀ, ਆਪਾਂ ਛਕ ਚੁੱਕੇ ਹਾਂ, ਸੰਗਤਾਂ ਛਕ ਰਹੀਆਂ ਨੇ। ਹੁਣ ਸੋਚੋ ਤੁਹਾਨੂੰ ਇਹ ਦਰਸ਼ਨ ਕਿਉਂ ਨਾ ਕਰਵਾਏ ਜਾਣ। ਇਹ ਲੰਗਰ ਹਾਲ ਸਾਹਿਬ, ਲੋਕੀ ਮੋਮਬੱਤੀਆਂ ਜਗਾਉਂਦੇ ਹੋਏ ਬਾਬਾ ਜੀ ਦੇ ਜਨਮ ਦਿਨ ਕਰਕੇ। ਬੜਾ ਸੁੰਦਰ ਨਜ਼ਾਰਾ ਵਾਹਿਗੁਰੂ ਦੇ ਘਰ ਦਾ।
ਸੰਗਤਾਂ ਮੋਮਬੱਤੀਆਂ ਜਗਾਉਂਦੀਆਂ ਹੋਈਆਂ। ਹੁਣ ਤੁਹਾਨੂੰ ਜਿਹੜੇ ਦਰਸ਼ਨ ਕਰਾਉਣ ਜਾ ਰਹੇ ਹਾਂ ਸਾਧ ਸੰਗਤ ਜੀ ਪਿਆਰਿਓ, ਵੇਈ ਨਦੀ ਜਿੱਥੇ ਸਤਿਗੁਰੂ ਨਾਨਕ ਸਾਹਿਬ ਤਿੰਨ ਦਿਨ ਅਲੋਪ ਰਹੇ ਸੀਗੇ, ਉਹ ਵੇਈ ਨਦੀ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ, ਦਰਸ਼ਨ ਕਰੋ। ਆਹ ਦੇਖੋ ਜੀ, ਇਹ ਹੈਗੀ ਵੇਈ ਨਦੀ ਉਹ ਵਾਲੀ ਸਾਰੀ ਵੇਈ ਨਦੀ। ਸਾਰਾ ਦਿਖਾਇਆ ਗਿਆ ਕਿ ਪਹਿਲਾਂ ਕਿੱਦਾਂ ਸੀ, ਫਿਰ ਕਿੱਦਾਂ ਇਹਦੀ ਸਫਾਈ ਜਾਂ ਕਿੱਦਾਂ। ਮੈਨੂੰ ਬਾਹਲੀ ਨੌਲੇਜ ਨਹੀਂ, ਮਾਫੀ ਚਾਹੁੰਦੇ ਆ ਪਰਮਾਤਮਾ ਤੋਂ। ਪਹਿਲਾਂ ਤੇ ਹੁਣ। ਪਰ ਇੱਕ ਉਹ ਵੱਡੀ ਸਕਰੀਨ ਲੱਗੀ ਹੋਈ ਹੈ, ਬਾਬਾ ਨਾਨਕ ਜੀ ਦੀ ਫੋਟੋ ਆ ਰਹੀ ਹੈ ਉਹਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਭਾਈ ਜਾਇਓ, ਭਾਈ ਜਾਇਓ, ਅਨਮੋਲ ਨਾਲ ਗੱਲ ਕਰੋ। ਵੇਈ ਨਦੀ ਦੇ ਦਰਸ਼ਨ ਕਰੋ ਜੀ ਸਾਰੇ ਸਾਧ ਸੰਗਤ ਜੀ। ਵੀਡੀਓ ਨੂੰ ਲਾਈਕ ਕਰੋ ਜਲਦੀ ਜਲਦੀ ਨੂੰ ਜੀ ਤੇ ਸ਼ੇਅਰ ਕਰਦਿਆ ਕਰੋ ਦੱਬ ਕੇ ਜੀ। ਜਦੋਂ ਆਪਾਂ ਤੁਹਾਨੂੰ ਕਿਸੇ ਖਾਸ ਜਗ੍ਹਾ ਦੇ ਦਰਸ਼ਨ ਕਰਵਾਉਂਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਬਣੇ ਰਹੋ ਦੋਸਤੋ ਆਪਣੇ ਨਾਲ, ਤੁਹਾਨੂੰ ਅੱਗੇ ਲੈ ਕੇ ਚੱਲਦੇ ਆਪਾਂ। ਇਹ ਸੀ ਵੇਈ ਨਦੀ। ਸੰਗਤ ਜੀ, ਸਿੱਖ ਜਗਤ ਦਾ ਪਹਿਲਾ ਤੀਰਥ ਸਥਾਨ ਪਵਿੱਤਰ ਕਾਲੀ ਵੇਈ। ਜੇ ਕਿਸੇ ਨੇ ਇਤਿਹਾਸ ਇਹ ਪੜ੍ਹਨਾ ਹੋਵੇ ਤਾਂ ਜੀ ਤੁਸੀਂ ਸਕਰੀਨਸ਼ਾਟ ਲੈ ਕੇ ਇਸ ਨੂੰ ਪੜ੍ਹ ਸਕਦੇ ਹੋ। ਮੇਰੀ ਕੋਸ਼ਿਸ਼ ਹੋਊ ਕਿ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਸਕਾਂ। ਇੰਗਲਿਸ਼ 'ਚ ਵੀ ਹੈ ਜੀ ਤੇ ਪੰਜਾਬੀ ਵਿੱਚ ਵੀ ਹੈ। ਇਤਿਹਾਸ ਵੇਈ ਨਦੀ ਦਾ ਜੀ। ਹੁਣ ਆਪਾਂ ਜਮਾਂ ਥੱਲੇ ਆ ਗਏ ਹਾਂ ਜੀ। ਸੰਗਤਾਂ ਦੇਖੋ ਤੇ ਪੰਜ ਇਸ਼ਨਾਨਾ ਕਰਦੀਆਂ ਹੋਈਆਂ। ਪਰ ਇੱਕ ਪੁਲ ਬਣਿਆ ਹੋਇਆ ਦੋਸਤੋ ਨਦੀ ਨੂੰ ਉੱਪਰ ਦੀ, ਇਹ ਕਿਸੇ ਪਾਸੇ ਰਸਤਾ ਲੰਘਦਾ ਹੋਇਆ ਮੇਰੇ ਹਿਸਾਬ ਨਾਲ।
ਵੇਈ ਨਦੀ ਦੇ ਦਰਸ਼ਨ ਇੱਕ ਵਾਰੀ ਜਮਾਂ ਨੇੜ ਤੋਂ ਕਰ ਸਕਦੇ ਹੋ ਦਰਸ਼ਨ ਸੰਗਤ ਸਾਧ ਸੰਗਤ ਜੀ। ਵਾਹਿਗੁਰੂ ਸਤਨਾਮ ਸ਼੍ਰੀ dhan guru nanak, dhan guru nanak, dhan guru nanak. ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇਰੇ ਬਿਨਾ ਕੋਈ ਨਾ, ਤੇਰੇ ਬਿਨਾ ਕੋਈ ਨਾ।
ਜਿਹੜੀ ਸਭ ਤੋਂ ਵਧੀਆ ਚੀਜ਼ ਲੱਗੀ, ਗੰਨੇ ਦੀ ਘਲਾੜੀ ਲਾਈ ਹੋਈ ਆ ਸੰਗਤਾਂ ਨੇ ਸੇਵਾ ਕਰਨ ਲਈ ਮਹਾਰਾਜ ਦੀ ਕਿਰਪਾ ਨਾਲ। ਆ ਦੇਖੋ ਗੰਨੇ ਟਰਾਲੀ ਖੜੀ ਇੱਥੇ, ਤੇ ਇਹ ਸੇਵਾ ਕੋਈ ਪੈਸਾ ਨਹੀਂ, ਇਹ ਫ੍ਰੀ ਦੀ ਸੇਵਾ। ਗੰਨੇ ਦਾ ਜਿਹੜਾ ਰਸ ਹੈਗਾ ਇਹ ਪਿਆ ਜਾ ਰਿਹਾ। ਦੇਖੋ ਘਲਾੜੀ, ਮੈਂ ਘਲਾੜੀ ਦਿਖਾਉਣਾ ਤੁਹਾਨੂੰ। ਆਹ ਦੇਖੋ ਵੀਰ ਹੁਣੀ ਗੰਨਾ ਲਾ ਰਹੇ ਨੇ ਤੇ ਘਲਾੜੀ ਜੂਸ ਬਣਾ ਰਹੇ ਨੇ। ਦੇਖੋ ਡੱਬਾਂ ਡੱਬ ਭਰ ਕੇ ਜੂਸ ਪਿਆ ਰਹੇ ਨੇ ਸੰਗਤਾਂ ਨੂੰ, ਤੇ ਬਹੁਤ ਵੱਡੀ ਸੇਵਾ ਏ। ਬਾਬਾ ਜੀ ਧੰਨਵਾਦ, ਵਾਹਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ ਇਹਨਾਂ ਤੇ। ਤੇ ਆਹ ਦੇਖੋ ਮੋਟਰ ਤੇ ਘਲਾੜੀ ਕਿਵੇਂ ਚੱਲਦੀ ਹੋਈ ਹੈ, ਤੇ ਜੂਸ ਜਿਹੜਾ ਬਣ ਕੇ ਇੱਥੇ ਨਾਲ ਦੇ ਨਾਲ ਆ ਰਿਹਾ। ਦੇਖੋ ਇਹਨੂੰ ਸ਼ੁੱਧ ਪੁਣ ਕੇ ਤੇ ਵੀਰ ਜੀ ਨਹੀਂ ਪੈ ਰਿਹਾ, ਆਪਾਂ ਛਕ ਲਿਆ ਹੈਗਾ ਤੇ ਧੰਨਵਾਦ ਵੀਰ ਜੀ ਦਾ। ਉਹ ਦੇਖੋ ਉੱਥੇ ਉਹ ਗਲਾਸਾਂ 'ਚ ਪਿਆ ਰਹੇ, ਆਪਾਂ ਛਕ ਲਿਆ ਤੇ ਵਿੱਚ ਪੁਦੀਨਾ ਵੀ ਪਾ ਰਹੇ। ਦੇਖੋ ਬਹੁਤ ਵਧੀਆ ਸੇਵਾ, ਧੰਨਵਾਦ ਜੀ। ਇਹ ਤੁਹਾਨੂੰ ਦਰਸ਼ਨ ਕਰਵਾਏ ਸੀ ਆਪਾਂ ਜਿਹੜੇ ਅੰਦਰ ਗੁਰੂ ਨਾਨਕ ਸਾਹਿਬ ਦੇ ਵੱਟੇ ਇੱਥੇ ਪਏ। ਗੁਰਦੁਆਰਾ ਸ੍ਰੀ ਹੱਟ ਸਾਹਿਬ ਹੈ ਜੀ, ਪਹਿਲੀ ਪਾਤਸ਼ਾਹੀ ਸ੍ਰੀ ਗੁਰਦੁਆਰਾ ਸ੍ਰੀ ਹੱਟ ਸਾਹਿਬ। ਗੁਰਦੁਆਰਾ ਸ੍ਰੀ ਹੱਟ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ ਜੀ। ਤੇ ਗੁਰੂ ਨਾਨਕ ਦੇਵ ਦੇ ਵੱਟੇ ਜਿਹੜੇ ਦੇਖ ਸਕਦੇ ਹੋ। dhan guru nanak.
ਇੱਕ ਸੱਜਣ ਨੇ ਉਹਨਾਂ ਦਾ ਘਰਾਣਾ ਹੋਰ ਘਰਾਣੇ ਨੇ। ਰੱਬ
ਵਾਹਿਗੁਰੂ ਵਾਹਿਗੁਰੂ।
ਕਲਯੁੱਗ ਦੇ ਵਿੱਚ ਨਾਨਕ ਨਾਮ ਲੈ ਕੇ, ਮੇਰਾ ਨਾਮ ਨਾਨਕ ਹੈ।
ਨਗਰ ਕੀਰਤਨ ਦੇ ਦਰਸ਼ਨ ਕਰਵਾਉਣੇ ਤੁਹਾਨੂੰ ਜੀ ਸੁਲਤਾਨਪੁਰ ਲੋਧੀ ਸਾਹਿਬ ਵਿਖੇ।
ਸਾਰੇ ਜੱਗ ਵਿੱਚ ਅੱਜ ਹੋਈਆਂ ਰੁਸ਼ਨਾਈਆਂ ਨੇ, ਸਾਰੇ ਜੱਗ ਵਿੱਚ ਅੱਜ ਹੋਈਆਂ ਰੁਸ਼ਨਾਈਆਂ ਨੇ, ਸਾਰੇ ਜੱਗ ਵਿੱਚ ਅੱਜ ਹੋਈਆਂ ਰੁਸ਼ਨਾਈਆਂ ਨੇ, ਸਾਰੇ ਜੱਗ ਵਿੱਚ ਅੱਜ ਹੋਈਆਂ ਰੁਸ਼ਨਾਈਆਂ ਨੇ।
ਵਾਹਿਗੁਰੂ ਜੀ, ਅੱਜ ਦੇ ਵਲੌਗ ਵੀਡੀਓ ਦੇ ਕਰਦਾ ਆਪਾਂ ਇੱਥੇ ਹੀ ਐਂਡ। ਜੇਕਰ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀਡੀਓ ਚੰਗਾ ਲੱਗਾ ਤੇ ਵਾਹਿਗੁਰੂ ਦੇ ਦਰਸ਼ਨ ਤੁਸੀਂ ਸਾਰਿਆਂ ਨੇ ਕੀਤੇ, ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਹਾਂ ਕਿਸੇ ਨਵੇਂ ਵਲੌਗ ਤੇ ਵੀਡੀਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।